ਕਿਆ ਵਾ ਘਰੇ ਭਾਈਏ ਬਨ ਉਹ ਜੀ ਨੂੰ ਬਚਾਈਏ ਆ ਮਾਤਾ ਉੱਥੇ ਤੇਥ ਹੋ ਗਈ ਇੱਕ ਦੀ ਉੱਥੇ ਜਾ ਕੇ ਦੇ ਘਰ ਉੱਡ ਗਿਆ ਉਹ ਜਾ ਰਿਹਾ ਉਹ ਘਰ ਉੱਡ ਗਿਆ ਵਾ ਸਵੇਰੇ ਮਾਤਾ ਉਹਦਾ ਜਵਾਕ ਇਸ ਮਰ ਗਿਆ ਇੱਕ ਹੁਣ ਇਹਨੇ ਕਰਤਾ ਘਰ ਉੱਜੜ ਗਿਆ ਮਾੜਾ ਮੋਟਾ ਦੇਖ ਤਾਂ ਲੈਂਦੇ ਉਹ ਤਾਂ ਹੁਣ ਜਾਗ ਪੁੱਜ ਕੇ ਉੱਠ ਕੇ ਇਹਨਾਂ ਨੇ ਕਿਹਾ ਇਹਨੇ ਮਾਰਿਆ ਜੀ ਇਹ ਨਾ ਕਿ ਝੂਠ ਨਾ ਮਾਰ ਲੋ ਕੁਝ ਐਂ ਨਿਕਾਲਾ ਝੂਠ ਮਾਰਾਂਗੇ ਮਾਦਾ ਤੇਰੇ ਸਾਹਮਣੇ ਆ ਉਹ ਗੱਡੀ ਦੇ ਇਹ ਜਿਹੜਾ ਨਾ ਝੂਠ ਮਾਰਾਂਗੇ ਸੀ ਗੱਲ ਮੇਰੀ ਗੱਲ ਸਪੋਰਟ ਨਹੀਂ ਕਿਸੇ ਨੇ ਕਰੀ ਮੇਰੀ ਗੱਲ ਜੇ ਕੁਝ ਕਹਿਣਾ ਹੁੰਦਾ ਮਾਦਾ ਜਾ ਕੇ ਤੂੰ ਦੇ ਗੱਡੀ ਦੇਖੋ ਤੇ ਐਂਬੂਲੈਂਸ ਦੇਖ ਕੇ ਭਾਈ ਇਹ ਤਾਂ ਨਹੀਂ ਵੀ ਕਿਸੇ ਸਪੋਰਟ ਕਿਸੇ ਨੇ ਨਹੀਂ ਕਰਲੀ ਇਹ ਸਪੋਰਟ ਗਲਤ ਹੈ ਨਾ ਉਹਨਾਂ ਦਾ ਵਿਚਾਰਿਆ ਤਾਂ ਮਾਤਾ ਤੂੰ ਜਾ ਕੇ ਉੱਥੇ ਹਸਪਤਾਲ ਦੇਖ ਲੋ ਉੱਥੇ ਲੋ ਜਿਹੜੇ ਪੈ ਲੋ ਉਹ ਜਾ ਕੇ ਲੌਂਟ ਦੇ ਉਹਨਾਂ ਵਿਚਾਰਿਆਂ ਦਾ ਵੀ ਉਹ ਤਾਂ ਚਲੋ ਇੱਕ ਇੱਕ ਦਾ ਮਾਦਾ ਵੇਖ ਚੱਲ ਮਾਦਾ ਤੂੰ ਇਹ ਕਿੰਨੀ ਤੇਰਾ ਮੁੰਡਾ ਠੀਕ ਹੈ ਤੂੰ ਇਹ ਕਰਕੇ ਆਉਂਦਾ ਨਹੀਂ ਮੈਂ ਨਹੀਂ ਕਹਿੰਦਾ ਹੁਣ ਉਹ ਵਿਚਾਰਿਆਂ ਦਾ ਇੱਕਦਮ ਮੁੰਡਾ ਵਿਚਾਰਿਆਂ ਦਾ ਉਹਦਾ ਸੀਗਾ ਠੀਕ ਹੈ ਮੇਰਾ ਨਾਮ ਗੌਰਪ੍ਰੀਤਾ ਜੀ ਕਿਹੜਾ ਪਿੰਡ ਨੀਲੇ ਵਾਲਾ ਜੀ ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ ਆ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਨ ਕਾਰਨ ਜੀ ਇਹ ਹੀ ਡੈੱਡ ਬੋਡੀ ਲੈ ਕੇ ਆ ਰਿਹਾ ਸੀ ਤੜਕੇ ਐਕਸੀਡੈਂਟ ਹੋਇਆ ਸੀ ਆ ਟਰੱਕ ਦੇ ਨਾਲ ਕਿੰਦਾ ਹੋਇਆ ਸੀ ਮੇਰੇ ਭਤੀਜੇ ਦਾ ਹੋਇਆ ਸੀ ਜੀ ਕੀ ਨਾਮ ਦਾ ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ ਕਿਵੇਂ ਹੋਇਆ ਸੀ ਉਹ ਐਕਸੀਡੈਂਟ ਜੀ ਕੰ ਡੇਰੀ ਤੇ ਲੱਗਿਆ ਵਿਆ ਸੀਗਾ ਇਹ ਵਿੱਚ ਟਰੱਕ ਦੇ ਵੱਜ ਗਿਆ ਜੀ ਠੀਕ ਹੈ ਅਸੀਂ ਦਾ ਸਾਰਾ ਦਿਨ ਉਹਦਾ ਕਰ ਕਰਾ ਕੇ ਨਵੇੜਿਆ ਜੀ ਇਹ ਐਮਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਹੁੰਦੀ ਸੀ ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ ਸਾਡਾ ਪਰਿਵਾਰ ਹੀ ਖਰਾਬ ਕਰਤਾ ਨੇ ਸਰ ਹੁਣ ਕਿੰਦੀ ਰਹਿਤ ਹੋਈ ਹੈ ਹੁਣ ਸਾਡੀ ਪਰਜਾਈ ਹੈ ਜੀ ਜਿਹੜਾ ਮੁੰਡਾ ਮਰਿਆ ਸੀ ਉਹਦੀ ਚਾਚੀ ਹੈ ਜੀ ਉਹਦੀ ਚਾਚੀ ਹੈ ਚਾਚੀ ਹੈ ਹੁਣ ਕੀ ਮੰਗ ਕੀ ਕਰਦੇ ਤੁਸੀਂ ਮੰਗ ਜੀ ਇਨਸਾਫ ਚਾਹੀਦਾ ਸਾਨੂੰ ਸਾਈ ਗੁਰਜੀ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ ਬਾਬਾ ਫਰੀਦ ਐਕਸਰੇ ਲੈਬ ਸੈਂਟਰ ਆਪਣੀ ਛੱਤ ਵਾਲੇ ਮੋੜ ਜੀਰਾ ਵਿਖੇ ਦੁਕਾਨ ਨੇ ਆਪਣੀ ਇੱਕ ਐਂਬੂਲੈਂਸ ਪਾਈ ਹੋਈ ਆ ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਸਤਾ ਹੋਇਆ ਸੀਗਾ ਜਿਹਦੇ ਇਹ ਜੋ ਕਿ ਟਰੱਕ ਦੇ ਵਿੱਚ ਇੱਕ 16 ਸਾਲ ਦਾ ਲੜਕਾ ਜਿਹੜਾ ਵਾ ਜੋ ਕਿ ਉਹਦੀ ਡੈਥ ਹੋ ਗਈ ਸੀਗੀ ਉਹਦੀ ਵਿਚਾਰੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਾਗਜ਼ੀ ਕਾਰਵਾਈ ਕਾਨੂੰਨੀ ਕਾਰਵਾਈ ਹੋਣ ਦੇ ਬਾਅਦ ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਿੰਦਰ ਸਿੰਘ ਡਰਾਈਵਰ ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਲੈ ਕੇ ਜਾ ਰਹੇ ਸੀ ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾ ਵਾਲੇ ਤੋਂ ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਵਕੀਲਾ ਵਾਲੇ ਤੋਂ ਠੀਕ ਹੈ ਫੈਨੀ ਪਿੰਡ ਦੀ ਫੈਨੀ ਦੇ ਉੱਤੇ ਘਰ ਹੈ ਦਸਮ ਮੁਤਾਬਕ ਪਿੰਡ ਦੇ ਸੂਤਰਾ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਐਮਬਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ ਬਾਕੀ ਜੋ ਹੈ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ ਜਿਹੜੇ ਨਾਲ ਬੈਠੀਆਂ ਸੀ ਜ਼ੁਵਾਰੀਆਂ ਉਹਨੇ ਕਾਫੀ ਸੱਟਾਂ ਵੱਜੀਆਂ ਨੇ ਕਾਫੀ ਨੁਕਸਾਨ ਹੋਇਆ ਵਾ ਤੇ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਸਭ ਸੁਖੀ ਸ਼ਾਂਤੀ ਹੋਣ ਪ੍ਰਮਾਤਮਾ ਸਭ ਨੂੰ ਸੁਖਸ਼ਾਂਤੀ ਬਖਸ਼ੇ ਧੰਨਵਾਦ ਪਤਾ ਲੱਗ ਰਿਹਾ ਸੀ ਕਿ ਇਹ ਲੇਡੀਜ਼ ਦੀ ਡੈਥ ਵੀ ਹੋਈ ਹੈ ਹਾਂਜੀ ਹੋਈ ਹੈ ਉਹਨੇ ਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਆਏ ਲੇਟ ਪਹੁੰਚੀ ਸੀਗੀ ਮੈਨੂੰ ਡਰਾਈਵਰ ਦੀ ਕਾਲ ਆਈ ਸੀ ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀਅਲ ਦੀ ਐਂਬੂਲੈਂਸ ਹੈ ਇੱਕ 108 ਨੰਬਰ ਐਂਬੂਲੈਂਸ ਮੌਕੇ ਤੇ ਦੁਆਰਾ ਪਹੁੰਚ ਗਈ ਸੀ ਜਿਹੜੀ ਡੈੱਡ ਬੋਡੀ ਜਿਹੜੀ ਹੈ ਆਪਣੀ ਗੱਡੀ ਦੇ ਵਿੱਚ ਪਈ ਸੀਗੀ ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾਲ ਵਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਡਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ ਤੇ ਦੂਸਰੀ ਜਿਹੜੀ ਡੈੱਡ ਬੋਡੀ ਉਹ ਹਜੇ ਬਾਜ ਸੁਖਨੀ ਹਸਪਤਾਲ ਲੈ ਗਿਆ ਮੇਬੀ ਬਈ ਬਾਕੀ ਹਜੇ ਜਿਹੜਾ ਇਲਾਜ ਚੱਲ ਰਿਹਾ ਹੈ ਨਾ ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁਢਲੀ ਹੈ ਕੀ ਨਾ ਕੀ ਤੁਹਾਡਾ ਨਗਰਮੀਤ ਸਿੰਘ ਜੀ ਤੇ ਕੀ ਕਾਰਨ ਬਣਿਆ ਪਈ ਸੀ ਇੱਥੇ ਜਿਹੜਾ ਐਕਸੀਡੈਂਟ ਬਣਿਆ ਹੋਇਆ ਤੁਹਾਨੂੰ ਗੱਡੀਆਂ ਦੇ ਵਿੱਚੋਂ ਚਾਂਚ ਚੱਕ ਐਂਬੂਲੈਂਸ ਆਈ ਜੀ ਪਤਾ ਨਹੀਂ ਲੱਗਾ ਜੀ ਨਹੀਂ ਤੁਹਾਡਾ ਨਸ਼ਾ ਵੀ ਕੀਤਾ ਹੋਇਆ ਨਹੀਂ ਇਹ ਤਾਂ ਦਿਸੀ ਜਾਂਦਾ ਸਾਹਮਣੇ ਗੱਡੀ 'ਚੋਂ ਜੂ ਪਿਆ ਜੀ ਕਹਿੰਦੇ ਗੱਡੀ 'ਚੋਂ ਪਿਆ ਕਹਿੰਦੇ ਕੰਦਾ ਪੀਸੇ ਪਈਗੇ ਹਾਂਜੀ ਨਹੀਂ ਸਕਦੇ ਉਹ ਨਹੀਂ ਮੰਗਦਾ ਜੀ ਹਾਂ ਮੰਗ ਰਿਹਾ ਨਹੀਂ ਜੀ ਪਰ ਆ ਪਿੰਡ ਦਾ ਪਿੰਡ ਖੜਾ ਵੇਖੋ ਆ ਸਾਰੇ ਪਿੰਡ ਵਾਸੀ ਜਿਹੜੇ ਨੇ ਵੇਖੋ ਆ ਸਾਰੇ ਇੰਨੇ ਕਹਿ ਰਹੇ ਆ ਲੋਕ ਨੇ ਆ ਕੀ ਮੈਂ ਅੱਜ ਦੀ ਜੋ ਐਕਸੀਡੈਂਟ ਦੀ ਆ ਹੁਣ ਆ ਰਿਹਾ ਉਹਦੇ 'ਚ ਕੀ ਅਪਡੇਟ ਹੈਗੀ ਜੀ ਕੀ ਹਾਂਜੀ ਅੱਜ ਸਵੇਰੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਸੀਗੀ ਕਿਸੇ ਬੱਚੇ ਦੀ ਉਹ ਡੈੱਡ ਬੋਡੀ ਨੂੰ ਮੌਰਚਰੀ ਚ ਰੱਖਿਆ ਹੋਇਆ ਸੀਗਾ ਸਵੇਰ ਦਾ ਸ਼ਾਮ ਨੂੰ ਜਦੋਂ ਉਹ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਸੀਗੇ ਤਾਂ ਐਂਬੂਲੈਂਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਬੱਚੇ ਦੀ ਡੈੱਡ ਬੋਡੀ ਲੈ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਤਾਂ ਪਿੰਡ ਲੇਹਰਾ ਰੋਈ ਦੇ ਕੋਲ ਕੋਈ ਗੱਡੀ ਉਸ ਐਂਬੂਲੈਂਸ ਦੇ ਵਿੱਚ ਹਿੱਟ ਹੋ ਗਈ ਤੇ ਜਿਸ ਨਾਲ ਐਂਬੂਲੈਂਸ ਪਲਟ ਗਈ ਤੇ ਜਿਹੜੇ ਉਹਦੇ ਵਿੱਚ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਵਿੱਚੋਂ 4 ਜਾਂ 5 ਕਾਫੀ ਕਾਇਲ ਹੋਏ ਆ ਔਰ ਐਂਬੂਲੈਂਸ ਵਾਲਾ ਡਰਾਈਵਰ ਵੀ ਇੰਜਰਡ ਹੋਇਆ ਔਰ ਇੱਕ ਜਿਹੜਾ ਹੈਗਾ ਫੀਮੇਲ ਉਹ ਮੌਕੇ ਤੇ ਉਥੇ ਉਹ ਐਕਸਪਾਇਰ ਹੋ ਗਈ ਸੀ ਜਿਹਦੀ ਡੈਡ ਬੋਡੀ ਹਸਪੀਟਲ ਚ ਲੈ ਕੇ ਆਈਏ ਲੈ ਕੇ ਆਈ ਹੈ ਤੇ ਅਸੀਂ ਉਹਨਾਂ ਨੂੰ ਮਾਰਚਰੀ ਚ ਰੱਖਿਆ ਬਾਕੀ ਆ ਦੇ ਕੰਡੀਸ਼ਨ ਇਸ ਤਰ੍ਹਾਂ ਬਾਕੀ ਪੇਸ਼ੈਂਟ ਸਟੇਬਲ ਹੈ ਇੱਕ ਥੋੜਾ ਜਿਆਦਾ ਸੀਵਰਲੀ ਇੰਜਰਡ ਸੀ ਸੀਰੀਅਸਲੀ ਉਹ ਜੀਜੀਐਸ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ ਗਿਆ